ਦਾਤ ਹੈ ਮਾਂ ਬਾਪ। ਮਾਂ ਦਾ ਨਾ ਬੱਚੇ ਦੇ ਜੀਵਨ 'ਚ ਬੜਾ ਵੱਡਾ ਰੋਲ ਹੁੰਦਾ ਹੈ। ਮਾਂ ਚਾਹੇ ਆਪਣੇ ਪੁੱਤ ਨੂੰ ਵੱਡੇ ਤੋਂ ਵੱਡਾ ਆਫੀਸਰ ਬਣਾ ਸਕਦੀ ਹੈ, ਮਾਂ ਚਾਹੇ ਆਪਣੇ ਪੁੱਤ ਨੂੰ ਵੱਡੇ ਤੇ ਵੱਡੇ ਅਹੁਦਿਆਂ ਤੇ ਪਜਾ ਸਕਦੀ ਹੈ, ਚਾਹੇ ਕੋਈ ਪੁੱਤ ਮੇਰੇ ਵਰਗਾ ਨਖੱਟੂ ਜਿਹਾ ਕਿਉਂ ਨਾ ਹੋਵੇ, ਮਾਂ ਚਾਹੇ ਉਹਦਾ ਦੁਨੀਆ ਤੇ ਨਾਮ ਰੋਸ਼ਨ ਕਰਵਾ ਸਕਦੀ ਹੈ। ਉਹ ਕਹਿੰਦੇ ਇੱਕ ਵਾਰਤਾ ਆਈ, ਥਾਮਸ ਐਡੀਸਨ ਇੱਕ ਵਿਗਿਆਨੀ ਹੋਇਆ ਹੈ, ਜਿਹਨੇ ਬੱਲਬ ਦੀ ਖੋਜ ਕੀਤੀ, ਬੱਲਬ ਦੀ। ਇਹਦੇ ਸਕੂਲ ਵਿੱਚ ਨਾ, ਐਡੀਸਨ ਦੇ ਇਹਦੇ ਸਕੂਲ ਵਿੱਚ ਪ੍ਰਿੰਸੀਪਲ ਵੱਲੋਂ ਇੱਕ ਚਿੱਠੀ ਲਿਖੀ ਗਈ। ਉਹ ਚਿੱਠੀ ਇਹਦੇ ਘਰ ਭੇਜੀ ਗਈ। ਚਿੱਠੀ 'ਚ ਕੀ ਲਿਖਿਆ ਸੀ? ਜਿਹੜਾ ਤੁਹਾਡਾ ਇਹ ਬੱਚਾ ਹੈ, ਸਕੂਲ ਦੇ ਪ੍ਰਿੰਸੀਪਲ ਵੱਲੋਂ ਚਿੱਠੀ ਲਿਖੀ ਗਈ, ਜਿਹੜਾ ਤੁਹਾਡਾ ਇਹ ਬੱਚਾ ਹੈ, ਇਹ ਸਾਡੇ ਸਕੂਲ ਵਿੱਚ ਪੜ੍ਹਨ ਦੇ ਯੋਗ ਨਹੀਂ ਹੈਗਾ, ਇਹਦੀ ਬੁੱਧੀ ਜਿਹੜੀ ਬਾਕੀ ਬੱਚਿਆਂ ਨਾਲ ਨਹੀਂ ਰਲਦੀ, ਕਿਰਪਾ ਕਰਕੇ ਅੱਜ ਤੋਂ ਬਾਅਦ ਇਸ ਬੱਚੇ ਨੂੰ ਸਾਡੇ ਸਕੂਲ 'ਚ ਨਾ ਭੇਜਿਓ। ਜਪੋ ਸਤਿਨਾਮ।
ਸ਼੍ਰੀ ਵਾਹਿਗੁਰੂ।
ਸਾਡੇ ਸਕੂਲ 'ਚ ਨਾ ਭੇਜਿਓ। ਕਹਿੰਦੇ ਉਹ ਬੱਚੇ ਨੇ ਉਹ ਚਿੱਠੀ ਮਾਂ ਨੂੰ ਫੜਾਈ, ਮਾਂ, ਆ ਸਕੂਲ ਵਾਲਿਆਂ ਨੇ ਚਿੱਠੀ ਤੇਰੇ ਵਾਸਤੇ ਭੇਜੀ ਹੈ ਤੇ ਆਖਿਆ ਵੀ ਤੂੰ ਨਾ ਪੜ੍ਹੀਂ, ਆਪਣੀ ਮਾਤਾ ਨੂੰ ਫੜਾਈਂ। ਕਹਿੰਦੇ ਮਾਤਾ ਨੇ ਉਹ ਚਿੱਠੀ ਪੜ੍ਹੀ। ਜਦੋਂ ਚਿੱਠੀ ਪੜ੍ਹੀ, ਚਿੱਠੀ ਵਿੱਚ ਲਿਖਿਆ ਹੈ, ਤੁਹਾਡਾ ਪੁੱਤ ਸਾਡੇ ਸਕੂਲ ਵਿੱਚ ਆਉਣ ਦੇ ਯੋਗ ਨਹੀਂ ਹੈਗਾ, ਇਹਦੀ ਬੁੱਧੀ ਬਾਕੀ ਬੱਚਿਆਂ ਨਾਲੋਂ ਬੜੀ ਘੱਟ ਹੈ, ਇਹ ਬੜਾ ਪਿੱਛੇ ਚੱਲਦਾ ਹੈ, ਕਿਰਪਾ ਕਰਕੇ ਅੱਜ ਤੋਂ ਬਾਅਦ ਇਹਨੂੰ ਸਾਡੇ ਸਕੂਲ 'ਚ ਨਾ ਭੇਜਿਓ। ਕਹਿੰਦੇ ਇੱਕ ਮਾਂ ਦਾ ਹਿਰਦਾ ਹੈ, ਇੱਕ ਮਾਂ ਹੈ ਜਿਹੜੀ ਚਾਹੁੰਦੀ ਹੈ ਆਪਣਾ ਆਪ ਬਰਬਾਦ ਕਰਕੇ, ਇੱਕ ਮਾਪੇ ਹੀ ਹਨ ਜਿਹੜੇ ਆਪਣੀ ਔਲਾਦ ਨੂੰ ਆਬਾਦ ਕਰਦੇ ਹਨ। ਕਹਿੰਦੇ ਮਾਂ ਨੇ ਚਿੱਠੀ ਪੜ੍ਹੀ, ਇੱਕ ਟਰੰਕ ਵਿੱਚ ਰੱਖ ਦਿੱਤੀ ਤੇ ਟਰੰਕ ਨੂੰ ਲੌਕ ਲਾ ਦਿੱਤਾ। ਤੇ ਉਹ ਬੱਚੇ ਨੇ ਪੁੱਛਿਆ, ਮਾਂ, ਕੀ ਚਿੱਠੀ ਆਈ ਹੈ ਮੇਰੇ ਸਕੂਲ ਵੱਲੋਂ? ਉਹ ਮਾਂ ਆਖਦੀ ਹੈ, ਪੁੱਤ, ਤੇਰੇ ਸਕੂਲ ਵੱਲੋਂ ਚਿੱਠੀ ਆਈ ਹੈ ਵੀ ਤੇਰਾ ਪੁੱਤ ਬੜਾ ਹੁਸ਼ਿਆਰ ਹੈ, ਇਹਦੀ ਬੁੱਧੀ ਇੰਨੀ ਤੇਜ਼ ਹੈ, ਇਹ ਸਾਡੇ ਸਕੂਲ 'ਚ ਪੜ੍ਹਨ ਯੋਗ ਨਹੀਂ ਹੈਗਾ, ਇਹਨੂੰ ਕਿਤੇ ਹੋਰ ਪੜ੍ਹਾਓ, ਇਹਦੀ ਤਾਂ ਇੰਟੈਲੀਜੈਂਸ ਹੀ ਬੜੀ ਹੈ। ਇਹ ਗੱਲ ਮਾਂ ਨੇ ਆਖੀ। ਕਹਿੰਦੇ ਉਹ ਬੱਚਾ ਜਦੋਂ ਇਹ ਗੱਲ ਮਾਂ ਨੇ ਆਪਣੇ ਪੁੱਤ ਨੂੰ ਆਖੀ, ਉਸ ਬੱਚੇ ਨੇ ਐਡੀ ਮਿਹਨਤ ਕੀਤੀ, ਐਡੀ ਸਖਤ ਮਿਹਨਤ ਕੀਤੀ, ਜਿਹਨੂੰ ਨਚੀਜ ਦੱਸਦੇ ਸੀ, ਜਿਹਨੂੰ ਮੂਰਖ ਦੱਸਦੇ ਸੀ ਸਕੂਲ ਦੇ ਲੋਕ, ਉਹਨੇ ਬੱਲਬ ਦੀ ਖੋਜ ਕਰਤੀ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਆ ਜਿਹੜੀ ਅੱਜ ਰੌਸ਼ਨੀ ਹੈ ਸਾਡੇ ਘਰਾਂ 'ਚ ਬੱਲਬਾਂ ਦੀ ਹੈ, ਉਹਨੇ ਖੋਜ ਕੀਤੀ ਹੈ ਜਿਹਨੂੰ ਸਕੂਲ ਦਿਆਂ ਨੇ ਨਕਾਰਤਾ ਸੀ। ਪਰ ਇੱਕ ਮਾਂ ਹੈ ਜਿਹਨੇ ਆਖਿਆ ਵੀ ਨਹੀਂ, ਮੇਰਾ ਪੁੱਤ ਹੈ। ਕਹਿੰਦੇ ਜਦੋਂ ਇਹ ਉਹਨੇ ਆਪ ਲਿਖਿਆ ਆਪਣੀ ਜੀਵਨੀ 'ਚ, ਕਹਿੰਦਾ ਜਦੋਂ ਮੇਰੀ ਮਾਂ ਚੜ੍ਹਾਈ ਕੀਤੀ, ਇੱਕ ਪੁਰਾਣਾ ਟਰੰਕ ਪਿਆ ਸੀ, ਮੈਂ ਸੋਚਿਆ ਚਲੋ ਖੋਲ੍ਹ ਕੇ ਹੀ ਵੇਖਾਂ। ਜਦੋਂ ਮੈਂ ਟਰੰਕ ਖੋਲ੍ਹ ਕੇ ਵੇਖਿਆ, ਉਹ ਟਰੰਕ 'ਚ ਮੈਨੂੰ ਚਿੱਠੀ ਮਿਲੀ। ਉਹ ਚਿੱਠੀ 'ਚ ਜੋ ਮੈਂ ਪੜ੍ਹਿਆ, ਮੇਰੇ ਸਕੂਲ ਵਾਲਿਆਂ ਨੇ ਜੋ ਲਿਖਿਆ ਸੀ, ਪੁਰਾਣੀ ਚਿੱਠੀ ਸੀ, ਮੈਂ ਹੈਰਾਨ ਹੋ ਗਿਆ। ਕਹਿੰਦਾ ਮੇਰਾ ਸਿਰ ਝੁਕ ਗਿਆ। ਮਾਂ, ਅੱਜ ਤੂੰ ਮੇਰੇ ਕੋਲ ਬੇਸ਼ੱਕ ਸਰੀਰ ਕਰਕੇ ਨਹੀਂ ਹੈ, ਪਰ ਅੱਜ ਮੈਂ ਜੋ ਵੀ ਆ ਤੇਰੇ ਕਰਕੇ ਆ। ਜਪੋ ਸਤਨਾਮ।
ਸ਼੍ਰੀ ਵਾਹਿਗੁਰੂ।
ਤੇਰੇ ਕਰਕੇ ਆ।